ਲੰਗਰ ਚੱਕਣੇ ਨਹੀਂ ਛੱਡੇ।
ਹੂੰ ਹੂੰ।
ਕੋਈ ਇਹ ਨਾ ਕਹਿ ਦੇਵੇ ਵੀ ਉਹ ਜੀ ਲੰਗਰ ਚੱਕਣੇ ਦੇ ਛੱਡਤੇ ਸੀ ਉਹਨੇ, ਫਿਰ ਤਾਂ ਊਚ ਹੋ ਗਿਆ ਸੀ ਉਹ, ਉਹਦਾ ਜੀ ਗੰਗਾ ਚ ਇਸ਼ਨਾਨ ਕਰ ਲਿਆ, ਉਹਦਾ ਕਿਸੇ ਨੇ ਉਹ ਕਰਤਾ ਸੀ, ਬਿਲਕੁਲ ਨਹੀਂ ਕਿਹਾ।
ਅੱਛਾ। ਹੂੰ ਹੂੰ। ਹੂੰ ਹੂੰ।
ਫਿਰ ਤਿਆਗੀ ਮਾਇਆ, ਪਰ ਮਾਇਆ ਦਾ ਮੋਹ ਤਿਆਗਤਾ।
ਹੂੰ
ਤ੍ਰਿਕੁਟੀ ਛੱਡਤੀ, ਤ੍ਰਿਕੁਟੀ ਛੱਡਤੀ, ਮਾਇਆ ਛੱਡੀ।
ਹੂੰ।
ਸੋਚਣਾ ਬੰਦ ਕਰਤਾ, ਭਾਣੇ ਚ ਰਹਿਣ ਲੱਗ ਗਿਆ, ਬਸ ਮਾਇਆ ਤਿਆਗੀ ਗਈ।
ਹੂੰ
ਜਿਹੜਾ ਆਦਮੀ ਭਾਣੇ ਚੱਲਦਾ ਉਹਦੀ ਮਾਇਆ ਤਿਆਗੀ ਹੋਈ ਹੈ। ਸਰੀਰ 'ਚ ਰਹਿੰਦਾ ਹੋਇਆ ਵੀ ਸਰੀਰ ਨਾਲ ਅਟੈਚਮੈਂਟ ਉਹਦੀ ਹੁੰਦੀ ਨਹੀਂ।
ਹੂੰ।
ਜੇ ਸਰੀਰ ਨਾਲ ਅਟੈਚਮੈਂਟ ਦੀ ਮਾਇਆ ਨਾਲ ਕਾਹਦੀ ਰਹਿ ਗਈ?
ਠੀਕ ਹੈ ਜੀ।
ਫਿਰ ਤਿਆਗੀ ਮਾਇਆ, ਪ੍ਰਗਟ ਹੋਇਆ ਸਾਧ ਸੰਗ
ਹਰ ਦਰਸ਼ਨ ਪਾਏ।
ਹਰ ਦਰਸ਼ਨ ਪਾਇਆ।
ਹੂੰ ਹੂੰ।
ਬਸ ਪ੍ਰਗਟ ਹੋ ਗਿਆ ਉਹਦੇ ਅੰਦਰ ਵੀ ਸ਼ਬਦ Guru.
ਸਾਧ ਸੰਗ ਦਾ ਮਤਲਬ ਸਮਝਾਓ ਜੀ।
ਆਪਣੇ ਮੂਡ ਦੇ ਨਾਲ ਆਪਣੇ ਸੰਗੀ ਨੂੰ ਸਾਧ ਕੇ ਮਨ ਨੂੰ ਸਾਧ ਲਿਆ।
ਹੂੰ ਹੂੰ।
ਮਨ ਕਦੇ ਵੀ ਆਪਣੀ ਮਰਜ਼ੀ, ਮਨ ਕਦੇ ਵੀ ਨਹੀਂ ਸੋਚਦਾ, ਸੋਚਣਾ ਹਮੇਸ਼ਾ ਵਾਸਤੇ ਹੀ ਮਨ ਨੇ ਬੰਦ ਕਰਤਾ।
ਹੂੰ
ਅਨਹਦ ਸੁਣ ਹੋ ਗਿਆ, ਅਨਹਦ ਸੁਣ ਸੁਣੋ ਸੁਣ ਕਹੇ ਸਭ ਕੋਏ, ਕੋਈ ਅਨਹਦ ਸੁਣ ਕਹਾਂ ਤੇ ਹੋਈ। ਹਮੇਸ਼ਾ ਵਾਸਤੇ ਹੀ ਮਨ ਸੁੰਨ ਹੋ ਗਿਆ, ਹਮੇਸ਼ਾ ਵਾਸਤੇ ਹੀ ਮਨ ਮਰ ਗਿਆ, ਸੋਚਣਾ ਹੀ ਬੰਦ ਕਰਤਾ।
ਹੂੰ ਹੂੰ। ਠੀਕ ਹੈ।
ਐਸਾ ਮਨ ਸੋਚਣ ਤੇ ਬੰਦ ਹੋਇਆ, ਮੁੜ ਕੇ ਸੋਚਣਾ ਸ਼ੁਰੂ ਹੀ ਨਹੀਂ ਕੀਤਾ, ਖਤਮ ਹੋ ਗਿਆ।
ਹੂੰ। ਠੀਕ ਹੈ ਜੀ। ਕਿਉਂਕਿ ਇਹ ਗੱਲ ਵੀ ਦੱਸਣੀ ਜ਼ਰੂਰੀ ਹੈ ਵੀ ਭਗਤ ਰਵਿਦਾਸ ਜੀ ਨੂੰ ਤਾਂ ਕਿਹੜਾ ਸਾਧ ਸੰਗ ਜਿਹੜੀ ਅਸੀਂ ਸੋਚਦੇ ਹਾਂ ਵੀ 100 ਬੰਦਿਆਂ ਦਾ ਇਕੱਠ ਹੈ, ਉਹਦੇ 'ਚ ਉਹਨਾਂ ਨੂੰ ਕਿਹਨੇ ਜਾਣ ਦੇਣਾ ਸੀ, ਕਿਉਂਕਿ ਉਹਨਾਂ ਨੂੰ ਤਾਂ ਆਜ਼ਾਦ ਤਾਂ ਵੈਸੇ ਹੀ ਉਹ ਸਮਝਦੇ ਸੀ ਵੀ ਇਹ ਨੀਚ ਹੈ।
ਉੱਥੇ ਸਾਧ ਸੰਗਤ ਹੈ ਉਹ ਨਹੀਂ ਸੀ, ਸੀ ਕਿੱਥੇ
ਹਾਂ ਹਾਂਜੀ। ਤੇ ਜਿਹੜੀ
ਸਾਧ ਸੰਗਤ ਉਸ ਵੇਲੇ ਕਿੱਥੇ?
ਹੁਣ
ਉਹਦਾ ਕਬੀਰ ਸੀ, ਕਬੀਰ ਦੀ ਗੱਲ ਉਹਨੇ ਸੁਣੀ ਹੈ ਜ਼ਰੂਰ, ਆਪੇ ਕਰਦਾ ਰਿਹਾ, ਪਰ ਵਿਚਰਦੇ ਨਹੀਂ, ਸੁਣ ਲਈ ਗੱਲ।
ਹੂੰ। ਹਾਂਜੀ।
ਤੇ ਇਹ ਵੀ ਨਹੀਂ ਹੈ ਵੀ ਕਬੀਰ ਕੋਲ ਬੈਠ ਕੇ ਉਹਨੇ ਗਿਆਨ ਲਿਆ ਹੋਵੇ, ਇਹ ਵੀ ਗੱਲ ਕਿਤੇ ਨਹੀਂ ਹੁੰਦੀ।
ਹੂੰ ਹਾਂ। ਹੂੰ
ਪਰ ਸੰਗਤ ਲੋਕਾਂ 'ਚ ਫਿਰਦੇ ਵਿਚਰਦੇ ਨਹੀਂ, ਪਹਿਲਾਂ ਜੰਮੇ ਹੀ ਉਸ ਅਵਸਥਾ ਵਾਲੇ ਬੰਦੇ ਸੀਗੇ।
ਹੂੰ
ਤੇ ਪਰਮੇਸ਼ਰ ਦੀ ਉਹ ਖੇਡ ਸੀ ਜਿਹੜੇ ਇਸ ਘਰ ਪੈਦਾ ਇਹਨਾਂ ਨੇ ਜਨਮ ਆਪਣੀ ਰਾਜੀ ਨਾਲ ਇਸ ਘਰਾਂ ਚ ਲਿਆ, ਕਿਉਂਕਿ ਬਣਾਓ ਤੋੜਨੀ ਸੀ ਸਿਮਰਤੀ ਦੀ ਵੀ ਨੀਚ ਨੂੰ ਗਿਆਨ ਨਹੀਂ ਹੁੰਦਾ।
ਹੂੰ।
ਜਾਣ ਬੁੱਝ ਕੇ ਹੋਏ ਨੇ ਸਾਰੇ ਭਗਤ ਪਰਮੇਸ਼ਰ ਨੇ ਕੀਤੇ ਨੇ ਵੀ ਭਾਈ ਤੁਸੀਂ ਇਹ ਘਰਾਂ ਜਾਓ ਨੀਚੇ, ਇਹਨਾਂ ਦੀ ਬਣਾਓ ਤੋੜੋ ਪੰਡਤ ਦੀ, ਜਿਹਦੇ ਦਾ ਝੂਠ ਬਣਾਤਾ, ਲੋਕ ਇਹਨਾਂ ਦੀ ਗੱਲ ਨੂੰ ਸੱਚ ਮੰਨਣ ਲੱਗ ਗਏ।
ਠੀਕ ਹੈ। ਹੂੰ ਹੂੰ।
ਲਗਾਤਾਰ ਕਹੇ ਪੰਡਤ ਨੀਚ ਘਰ ਹੋਏ ਸਾਰੇ। ਧੰਨਾ ਵੀ, ਧੰਨੇ ਨੂੰ ਕਿਹੜਾ ਊਚ ਮੰਨਦੇ ਨੇ,
ਹਾਂਜੀ, ਕਿੰਨੇ ਭਗਤ। ਹੂੰ ਹੂੰ।
ਧੰਨਾ ਕਿਹੜਾ ਊਚ ਹੈ,
ਹੂੰ।
ਉਹ ਵੀ ਪੈਸਿਆਂ ਦੇ ਬਣੇ ਜਾਂਦੇ ਨੇ।
ਹਾਂਜੀ, ਇੱਥੇ ਸਾਰੇ ਉਹਨਾਂ ਦਾ ਹੀ ਨਾਂ ਹੈ ਜਿਹਨਾਂ ਨੂੰ ਉਹ ਨੀਚ ਸਮਝਦੇ ਸੀ, ਉਹਨਾਂ ਦਾ ਹੀ ਨਾਂ ਆਇਆ ਤਾਂ ਧੰਨ।
ਹਾਂ, ਇਹ ਸਮਝਦੇ ਲੋਕ ਉਹਨਾਂ ਨੇ ਚੁਣ ਕੇ ਲਾਏ ਨੇ ਇੱਥੇ ਲੋਕ।
ਹਾਂ।
ਹਾਂਜੀ। ਸੈਣ ਨਾਈ ਬੁਤਕਾਰੀਆ ਉਹ ਘਰ ਘਰ ਸੁਣਿਆ।
ਸੈਣ ਨਾਈ ਦੀ ਵੀ ਗੱਲ ਸੁਣ ਲਓ।
ਹੂੰ
ਆ ਜਿਹੜੇ ਬੁੱਤੀਆਂ ਕਰਦੇ ਨੇ, ਜਿਹੜੇ ਸੁਨੇਹੇ ਦਿੰਦੇ ਨੇ ਆਪਣੇ ਵਿਆਹਾਂ ਦੇ, ਸ਼ਾਦੀਆਂ ਦੇ, ਜੋ ਵੀ ਘਰਾਂ ਦੇ ਵਿੱਚ ਕਿਸੇ ਦੇ ਹੁੰਦਾ ਸਮਾਗਮ ਹੁੰਦਾ ਹੈ, ਕੋਈ ਮਰਗ ਹੋਵੇ ਚਾਹੇ ਕੁਝ ਵੀ ਹੋਵੇ, ਘਰ ਘਰ ਸੁਨੇਹੇ ਦਿੰਦੇ ਫਿਰਦੇ ਨੇ।
ਹੂੰ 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 ਹੂੰ
ਘਰ ਘਰ ਸੁਣਿਆ, ਸਾਰੇ ਜਾਣਦੇ ਨੇ।
ਹੂੰ
ਕੰਮ ਨਹੀਂ ਛੱਡਿਆ ਉਹਨੇ ਉਹ ਬੁੱਤਕਾਰੀ ਦਾ,
ਹੂੰ
ਨਾਈ ਵਾਲਾ ਕੰਮ ਨਹੀਂ ਛੱਡਿਆ।
ਹੂੰ
ਘਰ ਘਰ ਸੁਣਿਆ,
ਹੂੰ। ਹਿਰਦੈ ਵਸਿਆ ਪਾਰ ਬ੍ਰਹਮ ਭਗਤਾਂ ਮੈਂ ਗਣਿਆ।
ਉਹਦੇ ਹਿਰਦੇ 'ਚ ਪਾਰਬ੍ਰਹਮ ਬਸ ਗਿਆ, ਹਿਰਦੇ 'ਚ ਪ੍ਰਗਟ ਹੋ ਗਿਆ, ਭਗਤਾਂ ਦੀ ਗਿਣਤੀ ਹੋ ਗਈ ਉਹਦੀ, ਕਿਉਂਕਿ ਉਹ ਤਾਂ ਨਾਈ ਸੀ, ਉਹਦੀ ਕਾਹਤੇ ਹੋ ਗਈ?
ਹੂੰ ਹੂੰ ਹੂੰ
ਤੁਹਾਡੀ ਸਿਮਰਤੀ ਕਿੱਥੇ ਗਈ?
ਹੂੰ
ਸਾਰਾ ਝੂਠ ਸਾਬਤ ਕਰਤਾ ਪੰਡਤ ਦਾ, ਤਾਣਾ ਬਾਣਾ ਤਹਿਸ ਨਹਿਸ ਕਰਤਾ ਪਰਮੇਸ਼ਰ ਦੇ ਦਰਗਾਹ ਨੂੰ।
ਹੂੰ ਹੂੰ
ਐਸੀ ਪਰਮੇਸ਼ਰ ਨੇ ਖੇਡ ਵਰਤਾਈ, ਸਾਰਾ ਤਹਿਸ ਨਹਿਸ ਹੋ ਗਿਆ ਪੰਡਤ।
ਹੂੰ।
ਪਰ ਫਿਰ ਉਹਨੇ ਸਾਖੀਆਂ ਘੜੀਆਂ ਬਾਅਦ ਚ ਆਪਣੇ ਡਿਫੈਂਸ ਵਾਸਤੇ।
ਹਾਂਜੀ, ਮਤਲਬ
ਫਿਰ ਉਹੀ ਅੱਜ ਉਹ ਧੰਨੇ ਨੂੰ ਪੱਥਰ ਚੋਂ ਮਿਲਿਆ, ਕਿਸੇ ਨੂੰ ਕੁਝ, ਕਿਸੇ ਨੂੰ ਕੁਝ, ਨਾਮਦੇਵ ਨੇ ਵੀ ਉਦੋਂ ਨੂੰ ਬੁਲਾਤਾ ਜਾ ਕੇ ਜੀ।
ਹਾਂ। ਹੂੰ ਹੂੰ।
ਸਾਰਾ ਫਿਰ ਝੂਠ ਬੋਲਿਆ ਦੁਬਾਰਾ, ਬੜਾ ਝੂਠ ਪ੍ਰਚਾਰਿਆ।
ਹਾਂਜੀ। ਹੂੰ
ਝੂਠ ਦਾ, ਉਹ ਝੂਠ ਦੇ ਪ੍ਰਚਾਰ ਦਾ Sikhi ਝੂਠ ਬਾੜਤਾ ਲਿਆ ਕੇ
ਹੂੰ
ਹੁਣ ਉਹੀ ਕਰ ਰਹੇ।
ਹੂੰ
ਉਹ ਝੂਠ ਦੇ ਸਾਰੇ ਪਰਦੇ ਫੋਲ ਕੇ ਉਹਦਾ ਜਿਹੜਾ ਜੂਆ ਹੈ ਹਿੰਦੂ ਮਾਤਾ ਤਾਂ ਲਹੂਗਾ।
ਹੂੰ
ਉਹ ਜਿਹੜੇ ਟੀਕੇ ਨੇ ਉਹਦਾ ਜੂਆ ਹੋ ਕੇ ਰੱਖਿਆ ਹੋਇਆ ਸਾਡੇ ਸਿਰ ਤੇ, ਕੰਨੇ ਤੇ।
ਹੂੰ ਹੂੰ
ਜਿਹੜੇ ਟੀਕੇ ਹੋਏ ਨੇ ਉਹਦਾ ਜੂਆ ਉਤਰਨ ਨਹੀਂ ਦਿੱਤਾ ਉਹਨਾਂ ਨੇ ਤਾਂ।
ਹੂੰ।
ਉਹ ਤਾਂ ਉਹੀ ਕਹਾਣੀਆਂ ਬਣਾਈਆਂ ਪਈਆਂ ਨੇ ਭਾਈ ਗੁਰਦਾਸ ਦੀਆਂ ਵਾਰਾਂ ਨੇ।
ਹਾਂ ਕੀ ਰਾਂ ਕੀ।
ਗੁਰਧਿਆਨ ਦਰਬਾਰ ਅਕਲ ਆਇਆ ਸੀ ਇਹਨਾਂ ਨੇ, ਸਾਰੇ ਅਰਥ ਪਲਟੇ ਪਏ ਨੇ।
ਹੂੰ
Gurbani ਕੀ ਕਹਿੰਦੀ, ਅਰਥ ਕੀ ਕਰਦੇ ਨੇ, ਉਹ ਅੜੇ ਪਏ ਨੇ ਮਿਸ਼ਨਰੀ ਵਾਲੇ ਬਈ ਅਰਥ ਉਹੀ ਠੀਕ ਨੇ।
ਹੂੰ
ਸਨਾਤਨੀ ਜੋ ਹੈਗੇ ਨੇ ਉਹ
ਹੂੰ
ਸਨਾਤਨੀ ਸਿੱਖ ਨੇ ਪਹਿਲਾਂ ਤੇ ਤਾਂ ਕਹਿੰਦੇ ਨੇ ਵੀ ਇਹ ਅਰਥ ਪਲਟ ਤੇ Sikhi ਫੇਰ ਆਜੂ ਆਪਣੇ ਸਹੀ ਸਰੂਪ ਚ।
ਹੂੰ ਹੂੰ
ਜਿੱਦਾਂ Sikhi ਆ ਗਈ ਇਹਨਾਂ ਨੇ Sikhi ਛੱਡ ਜਾਣੀ ਹੈ।
ਹੂੰ
Sikhi ਤੇ ਸਿੱਖ ਨਹੀਂ ਰਹਿ ਸਕਦੇ ਇਹ। ਉਹ Sikhi ਇਹਨਾਂ ਦੇ ਵੱਸ ਦੀ ਗੱਲ ਨਹੀਂ ਹੈ ਜਿਹੜੇ ਰੌਲਾ ਪਾਉਂਦੇ ਨੇ ਮਿਸ਼ਨਰੀ ਵਾਲੇ, Sikhi ਛੱਡ ਜਾਣਗੇ।
ਹੂੰ ਹੂੰ
ਇਹਨਾਂ ਦੇ ਵੱਸ ਦੀ ਗੱਲ ਨਹੀਂ ਉਹ Sikhi ਹੈ।
ਹੂੰ
ਉਹ ਤਾਂ ਸਿਰ ਮੰਗਦੀ ਹੈ। ਇਹ ਤਾਂ ਚੀਚੀ ਚੋਂ ਲਹੂ ਨਹੀਂ ਕਢਾ ਸਕਦੇ, ਸਿਰ ਕਿੱਥੇ ਦੇ ਦੇਣਗੇ ਇਹ? ਉਹ ਕੌਮ ਨਹੀਂ ਸਿਰ ਦੇਣ ਵਾਲੀ ਹੈਗੀ।
ਹੂੰ ਹੂੰ
ਇਹ ਤਾਂ ਪੜਨ ਤੋਂ ਵੀ ਗਾਹਾਂ ਨਿਕਲੇ ਹੋਏ ਨੇ, ਵਪਾਰੀ ਆਦਮੀ ਨੇ।
ਹੂੰ।
ਵਪਾਰੀ ਆਦਮੀ ਸਿਰ ਦਿੰਦਾ ਹੁੰਦਾ।
ਠੀਕ ਹੈ ਜੀ।
ਹਾਂਜੀ, ਇਹ ਤਾਂ ਧਰਮ ਨੂੰ ਵੀ ਧੰਦਾ ਬਣਾਈ ਫਿਰਦੇ ਨੇ ਸਾਰੇ। ਇਹਦਾ ਧੰਦਾ ਹੈ, ਧਰਮ ਕਿੱਥੇ ਹੈ?
ਠੀਕ ਹੈ ਜੀ।
ਸਾਰੇ ਧੰਦੇ ਵਾਲੇ ਨੇ।
ਇਹ ਵਿਧੀ ਸੁਣ ਕੇ ਜਾਟਰੋ ਉਠ ਭਗਤੀ ਲਾਗਾ, ਮਿਲੇ ਪ੍ਰਤੱਖ ਗੁਸਾਈਆਂ ਧੰਨਾ ਵਡਭਾਗਾ।
ਕੀ ਵਿਧੀ ਸੁਣੀ? ਉਹਨੇ ਸੁਣਿਆ ਕਿਸ ਤਰੀਕੇ ਨਾਲ ਨਾਮਦੇਵ ਨੇ ਭਗਤੀ ਕੀਤੀ, ਕਿਸ ਤਰੀਕੇ ਨਾਲ ਨਵੀਂ ਵਿਧੀ ਹੈ, ਵਿਧੀ ਨਵੀਂ ਪ੍ਰਗਟ ਹੋਈ ਸੀ।
ਹੂੰ
ਇਹ
ਹੂੰ
ਕੀ ਵਿਧੀ ਸੁਣੀ ਹੈ? ਇਹ ਜਿਹੜੀ ਆ ਵਿਧੀ ਹੈ,
ਠੀਕ ਹੈ।
ਇਹ ਛੁੱਟਣ ਕੀ ਵਿਧੀ ਹੈ, ਫਾਂਸਣ ਕੀ ਵਿਧੀ ਸਭ ਕੋ ਜਾਣੇ। ਉਹ ਫਾਂਸਣ ਦੀ ਵਿਧੀ ਤਾਂ ਸਾਰੇ ਹੀ ਜਾਣਦੇ ਨੇ, ਫਸਾਉਣ ਵਾਲੀ ਤਾਂ ਉਹ 400 ਜਿਹੜੀਆਂ ਤੇ ਲਗਭਗ ਵਿਧੀਆਂ ਨੇ ਨਾ, ਉਹ ਬੱਤਾਂ ਨੇ ਫਸਾਉਣ ਵਾਲੀਆਂ ਹੀ ਨੇ ਚਰਿੱਤਰ।
ਹੂੰ
ਛੁੱਟਣ ਵਾਲੀ ਤਾਂ ਇੱਕੋ ਹੀ ਹੈ।
ਹੂੰ
ਉਹ ਕੀ ਹੈ? ਉਹ ਜੱਡੀ ਚਰਿੱਤਰ ਹੈ। ਜੱਡੀ ਚਰਿੱਤਰ ਛੁੱਟਣ ਵਾਲੀ ਵਿਧੀ ਹੈ।
ਹੂੰ
ਦੂਏ ਜਿਹੜੇ ਚਰਿੱਤਰ ਨੇ ਫਸਾਉਣ ਵਾਲੀ ਵਿਧੀ ਹੈ, ਉਹ ਵਿਧੀਆਂ ਨੇ ਇੱਕ ਨਹੀਂ ਹੈ, ਵਿਧੀਆਂ ਨੇ ਸਭ ਕੋ ਕਹਿਣੇ ਜਾਣਦੇ ਬਹੁਤ ਨੇ।
ਹੂੰ
ਉਹ ਫਸਾਉਣ ਵਾਲੀਆਂ ਵਿਧੀਆਂ ਜ਼ਿਆਦਾ ਨੇ, ਛੁੱਟਣ ਵਾਲੀ ਇੱਕ ਹੀ ਹੈ, ਇਹ ਵਿਧੀ ਹੈ।
ਹੂੰ ਹੂੰ
ਉਸੇ ਨਾਲ ਛੁੱਟਿਆ ਕਬੀਰ, ਉਸੇ ਨਾਲ ਛੁੱਟਿਆ ਰਵਿਦਾਸ, ਉਸੇ ਨਾਲ ਛੁੱਟਿਆ ਨਾਮਦੇਵ।
ਹੂੰ
ਉਹੀ ਵਿਧੀ ਸੁਣੀ ਧੰਨੇ ਨੇ ਸਮਝੀ।
ਹੂੰ
ਇਹ ਵਿਧੀ ਸੁਣ ਕੇ ਜਾਟ ਨੂੰ ਉੱਠ ਉੱਠ ਕੇ ਉੱਠ ਉੱਠ ਕਾਹਦੇ ਗਿਆ?
ਹੂੰ ਹੂੰ
ਇਹ ਵੀ ਸੁੱਤਾ ਹੀ ਪਿਆ ਸੀ, ਸੁੱਤਿਆਂ ਰੈਣ ਬਿਹਾਣੀ।
ਹੂੰ
ਲੋਕ ਤਾਂ ਸੁੱਤੇ ਪਏ ਨੇ, ਸੁੱਤਿਆਂ ਰੈਣ ਵਿਆਹ ਜਾਣੀ।
ਹੂੰ
ਤੇ ਉੱਠ ਖੜਿਆ, ਝੰਜੋੜਤਾ ਇਹਨੂੰ ਵੀ ਨਹੀਂ ਨਹੀਂ ਭਗਤੀ ਤਾਂ ਹੈ।
ਹੂੰ
ਉੱਠ ਭਗਤੀ ਲਾਗਾ, ਉੱਠ ਕਬੀਰਾ ਫਰੀਦਾ ਸੁੱਤਿਆ।
ਹੂੰ
ਸੁੱਤਾ ਪਿਆ ਸੀ ਨਾ ਸੁਪਨਾ ਦੇ।
ਹੂੰ
ਜਿਹੜੇ ਸੁਪਨਾ ਦੇਖਦੇ ਨੇ ਲੋਕ ਕਲਪਨਾ ਦੇ ਵਿੱਚ, ਉਹ ਸੁੱਤੇ ਹੀ ਪਏ ਮੰਨੇ ਜਾਂਦੇ ਨੇ।
ਹੂੰ
ਉੱਠ ਭਗਤੀ ਲਾਗਾ, ਉੱਠ ਕੇ ਲੱਗ ਗਿਆ ਭਗਤੀ, ਭਾਣੇ ਚ ਆ ਗਿਆ।
ਹੂੰ ਠੀਕ ਹੈ।
ਮਨ ਨੂੰ ਲੱਗ ਗਿਆ ਬਣਾਉਣ, ਮਨ ਬਣਾ ਲਿਆ।
ਹੂੰ ਠੀਕ ਹੈ।
ਮਨ ਨੂੰ ਲੱਗ ਗਿਆ ਸਮਝਾਉਣ, ਮਨ ਸਮਝਾ ਲਿਆ।
ਹੂੰ
ਉੱਠ ਭਗਤੀ ਲਾਗਾ, ਹੋਏ ਪ੍ਰਤੱਖ ਗੁਸਾਈਆਂ ਨਾ ਵਡਭਾਗਾ।
ਮਿਲੇ ਮਿਲੇ ਪ੍ਰਤੱਖ, ਮਿਲੇ ਪ੍ਰਤੱਖ ਗੁਸਾਈ।
ਮਿਲੇ, ਹਾਂ ਮਿਲੇ ਪ੍ਰਤੱਖ ਗੁਸਾਈਆਂ ਧੰਨਾ ਵਡਭਾਗਾ।
ਹੂੰ ਹੂੰ ਹੂੰ
ਪ੍ਰਤੱਖ ਹੋ ਕੇ ਸ਼ਬਦ ਪ੍ਰਤੱਖ ਹੋ ਗਿਆ ਅੰਦਰ, ਔਰ ਸ਼ਬਦ ਦੇ ਵਿੱਚ ਮਿਲ ਗਿਆ।
ਹੂੰ ਹੂੰ
ਪ੍ਰਤੱਖ ਗੁਸਾਈ ਪ੍ਰਤੱਖ ਹੋ ਗਿਆ, ਉਹਦੇ ਵਿੱਚ ਧੰਨਾ ਸਮਾ ਗਿਆ।
ਹੂੰ
ਧੰਨਾ ਵਡਭਾਗਾ, ਵਡਭਾਗਾ ਹੋ ਗਿਆ, ਭਾਗਵਾਨ ਹੋ ਗਿਆ।
ਹੂੰ ਹੂੰ।
ਹਾਂਜੀ,
ਜਿਹੜਾ ਇੱਕ ਵਾਰ ਦੱਸੋ, ਮਿਲੇ ਪ੍ਰਤੱਖ ਗੁਸਾਈਆਂ ਦਾ ਭਾਵ ਕੀ ਬਣਦਾ? ਵੀ ਗੁਸਾਈ ਪ੍ਰਤੱਖ ਹੋ ਗਿਆ, ਬੁੱਧੀ ਨੂੰ ਇਸ ਗੱਲ ਦਾ ਗਿਆਨ ਹੋ ਗਿਆ ਜੀ।
ਨਹੀਂ ਨਹੀਂ, ਸ਼ਬਦ Guru ਅੰਦਰ ਪ੍ਰਗਟ ਹੋ ਗਿਆ।
ਹੂੰ ਹੂੰ
ਤੇ ਕੋਈ ਤਾਂ ਉੱਗਿਆ ਆ ਗਿਆਨ, ਅੰਦਰੋਂ ਪ੍ਰਗਟ ਹੋ ਗਿਆ ਗਿਆਨ, ਜਾਂ ਅੰਦਰੋਂ ਪ੍ਰਗਟ ਹੁੰਦਾ ਨਾ ਗਿਆਨ,
ਹੂੰ ਹੂੰ
ਫਿਰ ਭਰਮ ਦਾ ਨਾਸ ਹੁੰਦਾ।
ਹੂੰ
ਫਿਰ ਪਤਾ ਲੱਗਦਾ ਵੀ ਜਿਹੜੇ ਐ ਅਰਥ ਕੀਤੇ ਨੇ ਤਾਂ ਉਲਟ ਨੇ,
ਹੂੰ
ਇਹ ਲਫ਼ਜ਼ਾਂ ਦੇ ਅਰਥ ਕੀ ਬਣਨੇ ਚਾਹੀਦੇ ਨੇ, ਐ ਤਾਂ ਬਣ ਨਹੀਂ ਸਕਦੇ।
ਹੂੰ
ਕੋਈ ਹੋਰ ਕਿਸਮ ਦਾ ਗਿਆਨ ਹੁੰਦਾ। ਫਿਰ ਉਹ ਅੰਦਾਜ਼ਾ ਜਿਹੜਾ ਉਹਦਾ ਅੰਦਾਜ਼ਾ ਆਦਮੀ ਦਾ ਹੁੰਦਾ ਨਾ, ਬੁੱਝਣ ਦੀ ਸ਼ਕਤੀ ਉਹ ਆ ਜਾਂਦੀ ਹੈ।
ਹੂੰ ਹੂੰ ਹੂੰ।
ਜਿੰਨਾ ਚਿਰ ਬੁੱਝਣ ਦੀ ਸ਼ਕਤੀ ਨਾ, ਬੁੱਝਣ ਦੀ ਸ਼ਕਤੀ ਉਹ ਪ੍ਰਤੱਖ ਹੈ,
ਠੀਕ ਹੈ ਜੀ।
ਤਾਂ ਇਹ ਬੁਝਾਰਤ ਬੁੱਝ ਹੁੰਦੀ ਹੈ।
ਹੂੰ ਹੂੰ।
ਬੁਝਾਰਤ ਬਹੁਤ ਬੜੀ ਹੈ, ਬੁੱਝਣ ਦੀ ਸ਼ਕਤੀ ਪ੍ਰਗਟ ਹੁੰਦੀ ਹੈ।
ਠੀਕ ਹੈ।
ਭਾਸ਼ਾ ਨੂੰ ਬੁੱਝਣ ਦੀ, ਭਾਸ਼ਾ ਦੀ ਬਣਤਰ ਕਿੱਥੋਂ ਬਣੀ, ਅਰਥ ਕਿਵੇਂ ਆਈ, ਕੀ ਇਹਦੇ ਅਰਥ ਹੋਣੇ ਚਾਹੀਦੇ ਨੇ, ਫਿਰ ਉਹ ਅਰਥ ਫਿੱਟ ਵੀ ਆਉਂਦੇ ਨੇ, ਟਰੈਕ ਕੀ ਹੈ,
ਹੂੰ ਹੂੰ।
ਉਹ ਕੁਝ ਅਲੱਗ ਕਿਸਮ ਦੀ ਉਹ ਸ਼ਕਤੀ ਹੈ,
ਠੀਕ ਹੈ।
ਅਲੱਗ ਕਿਸਮ ਦੀ ਸੋਝੀ ਹੈ। ਉਹ ਦੱਸਣ ਵਾਲੀ ਗੱਲ ਬਸ ਉਹਨੂੰ ਕੋਈ ਦੱਸ ਸਕਿਆ ਹੀ ਨਹੀਂ ਹੈ।
ਹਾਂ ਹਾਂ।
ਉਹ ਐਸਾ ਹੈ ਜੈਸਾ ਤੂੰ ਤੈਸਾ ਤੂੰ ਹੀ,
ਹੂੰ। ਠੀਕ ਹੈ ਜੀ।
ਉਹ ਅਵਸਥਾ ਜੈਸਾ ਤੂੰ ਤੈਸਾ ਤੂੰ ਹੀ ਹੈ।
ਹੂੰ ਹੂੰ। ਹਾਂਜੀ, ਹੁਣ ਇਹ ਅਗਲਾ ਸ਼ਬਦ ਹੈ ਜਿਹੜਾ ਭਗਤ ਧੰਨਾ ਜੀ ਦਾ ਦੂਸਰਾ ਸ਼ਬਦ ਹੈ ਜੀ। ਰੇ ਚਿਤ ਚੇਤਸ ਕੀਨਾ ਦਇਆਲ ਦਮੋਦਰ, ਬਿਬੈ ਨਾ ਜਾਣਸ ਕੋਈ।
ਹਾਂ
ਜੇ ਧਾਵੈ ਬ੍ਰਹਮੰਡ ਖੰਡ ਕੋ, ਕਰਤਾ ਕਰੈ ਸੋ ਹੋਏ ਰਹਾਉ।
ਦੇਖੋ ਦੁਬਾਰਾ ਪੜੋ ਇਹ ਲਾਈਨ।
ਰੇ ਚਿਤ ਚੇਤਸ ਕੀਨਾ ਦਇਆਲ ਦਮੋਦਰ, ਬਿਬੈ ਨਾ ਜਾਣਸ ਕੋਈ।
ਹਾਂ ਹਾਂ ਹਾਂ, ਉਹ ਚਿੱਤ ਨੂੰ ਕਿਹਾ ਦਿਆਲ ਦਮੋਦਰ ਤੇਰੇ ਅੰਦਰ ਇਹ ਹੈ, ਤੂੰ ਉਹਨੂੰ ਜਾਣਦਾ ਕਿਉਂ ਨਹੀਂ, ਜਾਗਰੂਕ ਕਿਉਂ ਨਹੀਂ ਹੁੰਦਾ?
ਹੂੰ। ਠੀਕ ਹੈ ਜੀ।
ਅਸਲ ਦੇ ਵਿੱਚ ਚਿੱਤ ਮਨ ਨੂੰ ਵੀ ਕਿਹਾ ਹੈ, ਜਦ ਮਨ ਮੰਨ ਜਾਂਦਾ ਨਾ, ਅੰਦਰ ਟਿਕ ਜਾਂਦਾ, ਫਿਰ ਇਹ ਚਿੱਤੇ ਕਹਾਉਂਦਾ।
ਹੂੰ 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 ਹੂੰ।
ਮਨ ਓਨਾ ਚਿਰ ਮਨ ਹੈ ਜਿੰਨਾ ਚਿਰ ਮਾਇਆ ਦੀ ਇੱਛਾ ਹੈ ਅੰਦਰ, ਮਨ ਨਹੀਂ ਰਹਿੰਦਾ।
ਹਾਂ, ਠੀਕ ਹੈ ਜੀ।
ਹਾਂ, ਪਰ ਜਿੰਨਾ ਚਿਰ ਮਾਇਆ ਦੀ ਦੌੜ ਚ ਲੱਗਾ ਓਨਾ ਚਿਰ ਮਨ, ਜਦ ਵਾਪਸ ਹੋ ਜਾਂਦਾ ਨਾ ਅੰਦਰ ਦੀ ਖੋਜ ਚ, ਫਿਰ ਮਨ ਨਹੀਂ ਰਹਿੰਦਾ, ਫਿਰ ਚਿੱਤ
ਹੂੰ ਹੂੰ। ਠੀਕ ਹੈ ਜੀ।
ਉਠਾ ਹੋ ਗਿਆ ਨਾ। ਫਿਰ ਅਸਲ ਚ ਹਾਰ ਮੰਨੀ ਉਹਨੂੰ ਚਿੱਤ ਕਹਿੰਦੇ ਨੇ।
ਹਾਂ ਹਾਂ ਹਾਂ, ਠੀਕ ਹੈ, ਮੰਨ ਲਈ।
ਜਦ ਮਨ ਨੇ ਹਾਰ ਮੰਨ,
ਠੀਕ ਹੈ ਜੀ। ਫਿਰ ਉਹ ਕਹਿੰਦੇ ਨਾ ਉਹਦੇ ਚ ਵੀ ਚਿੱਤ ਕਰ ਲਿਆ ਮੈਂ, ਜਿਵੇਂ ਆਪਾਂ ਘੋਲ ਚ ਕਹਿੰਦੇ ਆ ਚਿੱਤ ਕਰਤਾ, ਪਿੱਠ ਲਾਤੀ।
ਹਾਂ ਲਿਆ, ਇਹ ਚਿੱਤ ਹੈ।
ਹਾਂਜੀ,
ਜਿੰਨਾ ਚਿਰ ਹਾਰ ਨਹੀਂ ਮੰਨਦਾ ਓਨਾ ਚਿਰ ਮਨ।
ਠੀਕ ਹੈ ਜੀ। ਤੇ ਰੇ ਚਿੱਤ ਚੇਤਸ ਕੀਨਾ ਦਇਆਲ ਦਮੋਦਰ ਵੀ।
ਹਾਂ, ਦਿਆਲ ਦਮੋਦਰ ਬਾਰੇ ਤੂੰ ਚੇਤਨ ਕਿਉਂ ਨਹੀਂ ਹੁੰਦਾ?
ਹੂੰ ਹੂੰ।
ਜਾਗਦਾ ਕਿਉਂ ਨਹੀਂ? ਦਿਮਾਗ ਦਿਆਲ ਦਮੋਦਰ ਬਾਹਰ ਨਹੀਂ ਹੈਗਾ, ਮੂਰਤੀਆਂ ਬਣਾਈ ਬੈਠਾ।
ਹੂੰ ਹੂੰ
ਇਹ ਤੇਰੀ ਉਹ ਮੂਰਤੀ ਹੈ,
ਹੂੰ
ਉਹ ਤੇਰੀ ਉਹ ਮੂਰਤੀ ਹੈ, ਮੂਰਤੀ ਤੇਰੀ ਬਣਦੀ ਨਹੀਂ ਹੈ, ਤੂੰ ਚੇਤਨ ਹੈ, ਜਲ ਦੀ ਮੂਰਤੀ ਹੈ।
ਹੂੰ ਹੂੰ
ਇਹ ਸਰੀਰ ਦੀ ਮੂਰਤੀ ਬਣਾਈ ਬੈਠੇ ਨੇ, ਮੂਰਤੀ ਬਣਾ ਲੈਂਦੇ ਨੇ ਕਿਸੇ ਗੁਰਮੁਖ ਦੇ ਸਰੀਰ ਦੀ।
ਹੂੰ ਹੂੰ।
ਸਰੀਰ ਤਾਂ ਮਾਇਆ ਹੁੰਦੀ ਹੈ,
ਠੀਕ ਹੈ ਜੀ।
ਉਹ ਤਾਂ ਚੇਤਨ ਸੀ, ਉਹਦੀ ਮੂਰਤੀ ਬਣ ਨਹੀਂ ਸਕਦੀ। ਇਹ ਵਿਚਾਰੇ ਕੀ ਕਰਨ ਜਿਹਨਾਂ ਦੀ ਪਹੁੰਚ ਹੈ ਨਹੀਂ, ਉਹ ਮੂਰਤੀ ਨੂੰ ਦੇਖੀ ਜਾਂਦੇ ਨੇ ਵੀ ਇਹੋ ਜਿਹਾ ਸੀਗਾ ਉਹ।
ਹੂੰ ਹੂੰ
ਬੁੱਧੀ ਨੂੰ ਨਹੀਂ ਪਛਾਣਦੇ,
ਹੂੰ
ਗਿਆਨ ਨੂੰ ਨਹੀਂ ਪਛਾਣਦੇ,
ਹੂੰ।
ਉਸ ਅਵਸਥਾ ਨੂੰ ਨਹੀਂ ਪਛਾਣਦੇ। ਉਸ ਅਵਸਥਾ ਤੱਕ ਪਹੁੰਚਣ ਦੀ ਬਜਾਏ ਉਹਦੀ ਮੂਰਤੀ ਨੂੰ ਪੂਜੀ ਜਾਂਦੇ ਨੇ।
ਹਾਂ ਹਾਂ।
ਕਹਿੰਦੇ ਅਸੀਂ ਤਾਂ ਇੰਨੇ ਜੋਗੇ ਹੀ ਹਾਂ, ਗਾਂਹ ਸਾਡੇ ਵੱਸ ਦੀ ਗੱਲ ਨਹੀਂ ਹੈ।
ਹੂੰ। ਠੀਕ ਹੈ ਜੀ।
ਤੂੰ ਦਿਆਲ ਦਮੋਦਰ ਬਾਰੇ ਚੇਤਨ ਹੋ ਤੂੰ, ਇਹ ਤੇਰੀ ਅਵਸਥਾ ਦਾ ਹੀ ਨਾਮ ਹੈ, ਇੱਕ ਅਵਸਥਾ ਤੇਰੀ।
ਹਾਂ ਹਾਂ
ਤੇਰਾ ਮੂਲ ਔਰ ਤੂੰ ਜੁੜ ਕੇ ਦਿਆਲ ਦਮੋਦਰ ਹੀ ਹੋ, ਫਿਰ ਆਪਣੇ ਮੂਲ ਨਾਲ ਜੁੜਿਆ ਹੋਇਆ ਤੂੰ ਇੱਕ ਹੀ ਹੈ, ਤੇ ਤੂੰ ਆਪ ਹੀ ਇੱਕ ਹੈ।
ਹਾਂ। ਹੂੰ।
ਤੇਰੇ ਹੀ ਰੋਲ ਨੇ ਸਾਰੇ, ਇਹਦੇ ਬਾਰੇ ਚੇਤਨ ਹੋ ਤੂੰ।
ਠੀਕ ਹੈ ਜੀ। ਹੂੰ ਹੂੰ
ਦਿਆਲ ਦਮੋਦਰ ਤੇਰੇ ਹੀ ਰੋਲ ਨੇ। ਆਪੇ ਦਿਆਲ ਹੈ, ਨਾ ਬੈਰੀ ਹੈ ਨਾ ਬਗਾਨੇ।
ਹੂੰ
ਆਪੇ ਦਿਆਲ ਹੈ ਜਾਂ ਬੁਰੇ ਦਾ ਵੀ ਭਲਾ ਕਰਦਾ, ਉਹ ਦਿਆਲ ਕਿਹਾ ਜਾਂਦਾ।
ਹੂੰ। ਠੀਕ ਹੈ ਜੀ।
ਜਿਹੜਾ ਬੁਰੇ ਦਾ ਭਲਾ ਕਰਦਾ ਦਿਆਲ, ਉਹਨੂੰ ਕੀ ਕਹਾਂਗੇ?
ਹੂੰ।
ਉਹਨੂੰ ਜ਼ਾਲਮ ਕਹਾਂਗੇ ਬੁਰੇ ਦਾ ਭਲਾ ਕਰਨ ਵਾਲੇ ਨੂੰ।
ਠੀਕ ਹੈ ਜੀ।
ਰੀਤਾ ਬੁਰੇ ਦਾ ਭਲਾ ਕਰ, ਦਿਆਲ ਹੈ ਫਿਰ ਇਹ ਸਭ ਤੇ
ਹੂੰ ਹੂੰ। ਹਾਂਜੀ।
ਸਭ ਉੱਪਰ ਹੋਵਤ ਕਿਰਪਾਲ।
ਹੂੰ ਹੂੰ
ਕੌਣ ਕਿਰਪਾਲ ਹੋਵੇ? ਇਹ ਆਪੇ ਹੁੰਦਾ, ਹੋਰ ਕੌਣ ਹੁੰਦਾ?
ਹੂੰ। ਬਿਬਹਿ ਨ ਜਾਣਸ ਕੋਈ।
ਇਹਦਾ ਉਹਦਾ ਹਾਂ, ਉਹ ਕੋਈ ਹੋਰ ਨਹੀਂ ਹੈ,
ਹੂੰ
ਤੇਰੇ ਅੰਦਰ ਹੀ ਹੈ, ਤੂੰ ਬਾਹਰ ਨਾ ਲੱਭ ਉਹਨੂੰ।
ਹੂੰ।
ਹਾਂਜੀ,
ਜੇ ਧਾਵੈ ਬ੍ਰਹਮੰਡ ਖੰਡ ਕੋ ਕਰਤਾ ਕਰੈ ਸੋ ਹੋਈ ਰਹਾਉ।
ਜੇ ਬ੍ਰਹਮੰਡ ਖੰਡਾਂ ਦੇ ਵਿੱਚ ਧਾਵੇਗਾ ਤੂੰ, ਜਿੰਨੇ ਜਿੱਥੇ ਮਰਜ਼ੀ ਭੱਜ ਲੈ, ਜਿੰਨੇ ਜੀਵ ਨੇ ਕੋਈ ਵੀ ਨਹੀਂ ਕੁਝ ਕਰ ਸਕਦਾ। ਬ੍ਰਹਮੰਡ ਦਾ ਮਤਲਬ ਚੇਤਨ ਹੁੰਦਾ, ਬ੍ਰਹਮੰਡ ਹੁੰਦਾ ਜੜ।
ਹਾਂਜੀ।
ਜਿੰਨੇ ਜੀਵ ਨੇ ਬ੍ਰਹਮੰਡ ਨੇ, ਬ੍ਰਹਮੰਡ ਚੇਤਨ ਆਂਡੇ ਨੇ, ਇਹ ਕੋਈ ਨਹੀਂ ਕੁਝ ਕਰ ਸਕਦਾ ਇਹਨਾਂ ਨੂੰ, ਇਹ ਨਹੀਂ ਕੁਝ ਵੀ ਕਰ ਸਕਦੇ।
ਹੂੰ ਹੂੰ ਹੂੰ
ਬ੍ਰਹਮੰਡ ਆਂਡਾ ਵਿਚਾਰਾ ਕੀ ਕਰ ਸਕਦਾ?
ਹੂੰ
ਆਂਡਾ ਤਾਂ ਕੁਝ ਕਰ ਹੀ ਨਹੀਂ ਸਕਦਾ।
ਹੂੰ
ਆਂਡਾ ਦਾ ਤੁਰ ਆਪਣਾ ਆਪ ਨਹੀਂ ਬਚਾ ਸਕਦਾ।
ਹੂੰ
ਇਹ ਖੰਡ ਹੈ, ਹੁਣ ਦੋ ਟੁਕੜਿਆਂ 'ਚ ਹੋਇਆ, ਦਾਲ ਹੋਈ ਹੋਈ ਹੈ।
ਹੂੰ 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 ਹੂੰ
ਬ੍ਰਹਮੰਡ ਦਾ ਵੀ ਖੰਡ ਹੈ, ਜੇ ਸਰੀਰ ਵਿੱਚ ਵੀ ਹੈ ਤਾਂ ਖੰਡ ਹੈ, ਟੁਕੜਾ ਹੈ।
ਹੂੰ। ਅੱਛਾ ਜੀ, ਤਾਂ ਹੀ ਖੰਡ ਅੱਗੇ।
ਜੋ ਬ੍ਰਹਮੰਡ ਹੁੰਦਾ, ਬ੍ਰਹਮੰਡ ਹੁੰਦਾ ਜਦ ਜੰਮਿਆ ਨਹੀਂ ਸੀ ਪਹਿਲਾਂ,
ਹੂੰ ਹੂੰ ਹੂੰ
ਗਰਭ ਤੋਂ ਹੋਣ ਦੇ ਪਹਿਲਾਂ ਬ੍ਰਹਮੰਡ ਹੁੰਦਾ, ਜੋ ਬ੍ਰਹਮੰਡੇ ਸੋਈ ਪਿੰਡੇ, ਉਹ ਸਰੀਰ 'ਚ
ਹੂੰ ਹੂੰ। ਠੀਕ ਹੈ ਜੀ।
ਹੁਣ ਖੰਡ ਹੋਇਆ ਹੋਇਆ, ਦੋ ਟੁਕੜਿਆਂ 'ਚ।
ਹਾਂ
ਹੁਣ ਪਹਿਲਾਂ ਬ੍ਰਹਮੰਡ ਸੀ, ਸਾਬਤ ਸੀ,
ਹਾਂ ਹਾਂ
ਪਰ ਦਸਤਾਰ ਸਰਾ ਨਹੀਂ ਸੀ।
ਹਾਂ
ਹਾਂ, ਹੱਥ ਨਹੀਂ ਸਿਰ ਤੇ ਉਹਦਾ, ਹੱਥ ਭਰਮ ਦਾ, ਭਰਮ 'ਚ ਹੈਗਾ, ਹੱਥ ਦੇ ਉਹਦੇ ਵਿਚਾਲੇ ਭਰਮ ਹੈ, ਇਹਦੇ ਭਰਮ ਦਾ ਪਰਦਾ ਵਿਚਾਲੇ, ਭਰਮ ਦਾ ਪਰਦਾ ਜਾਊਗਾ, ਹੱਥ ਉਹਦਾ ਉੱਤੇ ਹੀ ਹੈ।
ਹਾਂ ਹਾਂ ਹਾਂ
ਫਿਰ
ਹਾਂ। ਧਾਵੇਂ ਦਾ ਮਤਲਬ ਕੀ ਹੈ ਜੀ? ਜੇ ਧਾਵੇਂ ਬ੍ਰਹਮੰਡ ਖੰਡ ਕੋ।
ਜਿੰਨੇ ਮਰਜ਼ੀ ਦੇਵੀ ਦੇਵਤਿਆਂ ਕੋ ਫਿਰ ਸਭ ਬ੍ਰਹਮੰਡ ਖਾਂਦੇ ਨੇ,
ਹੂੰ ਹੂੰ
ਉਹ ਲੋਕ ਪਰਲੋਕ ਦੇ ਵਿੱਚ ਹੋਣ ਦੀ ਗੱਲ ਨਹੀਂ ਹੈ।
ਹੂੰ
ਬ੍ਰਹਮਾ ਵਿਸ਼ਨੂੰ ਸ਼ਿਵ ਜੀ ਜਿੰਨੇ ਵੀ ਦੇਵੀ ਦੇਵਤੇ ਨੇ, ਕੋਈ ਕੱਖ ਨਹੀਂ ਕਰ ਸਕਦਾ, ਕਰਤਾ ਕਰੇ ਸੋ ਹੋਏ।
ਹੂੰ ਹੂੰ
ਅਜਲੇ ਜਿੱਥੇ ਮਰਜ਼ੀ, ਕੁਝ ਨਹੀਂ ਕੋਈ ਕਰ ਸਕਦਾ। ਮੌਤ ਤੋਂ ਬਚਾਵੇ ਜਿਹੜਾ ਬਚਾਉਂਦਾ, ਆਪੇ ਬਚ ਕੇ ਦਿਖਾ ਦੇਣ।
ਹੂੰ। ਕਿਉਂਕਿ ਇੱਥੇ ਅਰਥ ਕੀਤੇ ਹੋਏ ਆ, ਜੇ ਤੂੰ ਸਾਰੀ ਸ੍ਰਿਸ਼ਟੀ ਦੇ ਦੇਸਾਂ ਪ੍ਰਦੇਸਾਂ ਵਿੱਚ ਵੀ ਭਟਕਦਾ ਫਿਰੇਗਾ ਤਾਂ ਵੀ ਉਹੀ ਕੁਝ ਹੋਵੇਗਾ ਜੋ ਕਰਤਾਰ ਕਰੇਗਾ।
ਉਹ ਬ੍ਰਹਮੰਡ ਖੜਦਾ ਫਿਰ ਪਲੈਨਟ ਨੇ ਸਾਰੇ।
ਹਾਂ, ਉਹਨਾਂ ਨੇ ਬਾਹਰ ਦੀ ਗੱਲ ਕਰਤੀ ਜੀ।
ਨਹੀਂ, ਫਿਰ ਪਲੈਨਟਾਂ ਤੇ ਕਹਿ ਘੁੰਮ ਸਾਰਿਆਂ ਤੇ, ਇਕੱਲੇ ਧਰਤੀ ਦੇ ਕਾਹਤੇ ਕਰਦੇ ਕੱਲੀ ਦੀ ਗੱਲ?
ਹਾਂਜੀ। ਹੂੰ
ਬੇਟਾ ਜਿੰਨੇ ਵੀ ਆਕਾਸ਼ ਪਤਾਲ ਨੇ ਸਾਰਿਆਂ ਵਿੱਚ ਗੱਲ ਕਰ ਸਾਰਿਆਂ ਦੀ, ਉਹ ਤੇ ਜਾ ਨਹੀਂ ਸਕਦਾ ਹੈ, ਉਹ ਤੇ ਜੀਵ ਕਿਵੇਂ ਜਾਊਗਾ?
ਹੂੰ ਹੂੰ ਹੂੰ। ਠੀਕ ਹੈ ਜੀ।
ਉਧਰੋਂ ਤਾਂ ਸ਼ਰਾਰਤ ਕਰ ਰਿਹਾ ਕੱਲੀ ਧਰਤੀ ਦੀ।
ਹੂੰ ਹੂੰ
ਬ੍ਰਹਮੰਡ ਖੰਡ ਫਿਰ ਕਿਹੜੇ ਹੋਏ? ਬ੍ਰਹਮੰਡ ਸਾਰੇ ਸ੍ਰਿਸ਼ਟੀ ਨੂੰ ਕਹਿੰਦੇ ਨੇ,
ਹੂੰ
ਜਿਹੜੇ ਪਤਾਲਾਂ ਪਾਤਾਲ ਲੱਖ ਆਕਾਸਾਂ ਆਕਾਸ਼ ਬਰਭੰਡ ਹੈ, ਤੇ ਖੰਡ ਮੰਡਲ ਬਰਭੰਡ, ਜੇ ਕੋ ਕਥੇ ਤਾਂ ਅੰਤ ਨਾ ਅੰਤ, ਉਹ ਹੈ ਬਰਭੰਡ ਹੈ, ਉਹ ਬ੍ਰਹਮੰਡ ਨਹੀਂ ਹੈ।
ਹੂੰ ਹੂੰ
ਉਹ ਜੜ ਬਰਭੰਡ ਹੈ ਭੱਬੇ ਨਾਲ, ਇਹ ਬ੍ਰਹਮੰਡ ਹੈ।
ਹੂੰ। ਠੀਕ ਹੈ ਜੀ। ਹੂੰ
ਬ੍ਰਹਮੰਡ ਹੁੰਦਾ ਚੇਤਨ, ਬ੍ਰਹਮੰਡ ਹੁੰਦਾ ਜੜ।
ਹੂੰ।
ਬ੍ਰਹਮੰਡ ਦਾ ਸਰੀਰ ਬਣਿਆ ਹੋਇਆ।
ਠੀਕ ਹੈ ਜੀ। ਉਹ
ਇਹ ਕਬੀਰ ਨੇ ਦੱਸਤਾ, ਜੈ ਬਰਭੰਡ, ਬ੍ਰਹਮੰਡ ਨਾਲ ਗਿਆ ਪਿੰਡ,
ਹੂੰ
ਜੈ ਬਰਭੰਡ ਪਿੰਡ
ਹੂੰ
ਹੈ ਨਹੀਂ।
ਰਚਨਹਾਰ ਤਾਂ ਨਹੀਂ।
ਹੂੰ।
ਜਿੱਥੇ ਜਦੋਂ ਬਰਭੰਡ ਮਾਇਆ ਔਰ ਪਿੰਡ ਸਰੀਰ ਨਹੀਂ ਹੁੰਦਾ, ਉਦੋਂ ਮਨ ਵੀ ਨਹੀਂ ਹੁੰਦਾ, ਰਚਨਹਾਰ ਵੀ ਨਹੀਂ ਹੁੰਦਾ,
ਹਾਂ ਹਾਂ।
ਮਨ ਅੱਡ ਨਹੀਂ ਹੁੰਦਾ ਉਦੋਂ। ਮਨ ਆਪਣੇ ਮੂਲ ਚ ਸਮਾਇਆ ਹੋਇਆ। ਅੱਗੇ ਹੰਸ ਅਕੇਲਾ ਤਾਂ ਹੀ ਲਿਖਿਆ ਹੋਇਆ, ਜਾਂ ਸਰੀਰ ਛੱਡ ਦਿੰਦਾ ਹੰਸ ਅਕੇਲਾ ਹੀ ਹੁੰਦਾ ਉੱਥੇ, ਉੱਥੇ ਬਗਲਾ ਨਹੀਂ ਹੁੰਦਾ ਫਿਰ ਨਾਲ।
ਹੂੰ। ਠੀਕ ਹੈ।
ਰਚਨਹਾਰ ਬਗਲਾ, ਸਰੀਰ ਵਿੱਚ ਬਗਲਾ ਰਚਦਾ ਰਚਨਹਾਰ।
ਹੂੰ ਹੂੰ ਹੂੰ
ਜੈ ਬਰਭੰਡ ਪਿੰਡ ਤਾਂ ਨਹੀਂ, ਰਚਨਹਾਰ ਤਾਂ ਨਹੀਂ, ਉਦੋਂ ਰਚਨਹਾਰ ਵੀ ਨਹੀਂ ਹੁੰਦਾ।
ਹੂੰ ਹੂੰ
ਉਹ ਬਹੁਤ ਕੁਝ ਲਿਖਿਆ Gurbani, ਜਿਹਨਾਂ ਨੂੰ ਵੀ ਕੱਖ ਦਾ ਵੀ ਪਤਾ ਹੈਗਾ, ਇਹਨਾਂ ਨੇ ਖੋਜਿਆ ਹੀ ਨਹੀਂ ਕੁਝ, ਪਤਾ ਕਿੱਥੋਂ ਲੱਗਣਾ ਸੀ।
ਹੂੰ ਹੂੰ।
ਇਹ ਪੰਡਤ ਨੇ ਗਾਇਬ ਕਰਤਾ ਬਰਭੰਡ ਲਫ਼ਜ਼,
ਹਾਂਜੀ।
ਦੋ ਲਫ਼ਜ਼ ਗਾਇਬ ਕੀਤੇ ਨੇ, ਇੱਕ ਬਰਭੰਡ ਲਫ਼ਜ਼ ਗਾਇਬ ਕੀਤਾ, ਇੱਕ ਪ੍ਰਾਤਮ ਲਫ਼ਜ਼ ਗਾਇਬ ਕੀਤਾ ਆਪਣੀ ਡਿਕਸ਼ਨਰੀ ਚੋਂ।
ਅੱਛਾ ਜੀ।
ਪ੍ਰਾਤਮ ਨਾਲ ਦਾਲ ਬਣਦੀ ਹੈ, ਬਰਭੰਡ ਨਾਲ ਬ੍ਰਹਮੰਡ ਔਰ ਬਰਭੰਡ ਦਾ ਫਰਕ ਦਾ ਪਤਾ ਲੱਗਦਾ।
ਹੂੰ।
ਸਾਰੀ ਗੱਲੇ ਜੜ ਬਣਾਤੀ।
ਅੱਛਾ।
ਬ੍ਰਹਮੰਡ ਚੇਤਨ ਹੁੰਦਾ, ਬ੍ਰਹਮੰਡ ਦਾ ਅਰਥ ਬਰਭੰਡ ਲੈ ਲਿਆ ਜੜ, ਤਾਂ ਹੀ ਮੂਰਤੀ ਬਣ ਗਈ। ਬ੍ਰਹਮੰਡ ਤਾਂ ਚੇਤਨ, ਬ੍ਰਹਮ ਜਮਾ ਅੰਡ,
ਹੂੰ ਹੂੰ
ਬ੍ਰਹਮ ਚੇਤਨ। ਇਹਦੇ ਨੂੰ ਕਿਹਾ ਫੂਟੋ ਆਂਡਾ ਭਰਮ ਕਾ ਮਨੇ ਪਿਆ ਪ੍ਰਕਾਸ਼ਾ। ਉਹ ਆਂਡਾ ਭਰਮ ਦਾ ਕਿਹੜਾ ਫਿਰ ਉਹ ਬ੍ਰਹਮ ਆਂਡਾ, ਅੰਡ ਰੂਪ ਚ ਬ੍ਰਹਮ ਹੈ, ਜੋ ਭਰਮ ਚ ਘਿਰਿਆ ਹੋਇਆ ਬ੍ਰਹਮ ਹੈ।
ਹੂੰ। ਅੱਛਾ ਜੀ, ਠੀਕ ਹੈ ਜੀ।
ਇਸੇ ਚ ਔਗਣ।
ਹੂੰ।
ਹਾਂਜੀ,
ਜੇ ਧਾਵੈ ਬ੍ਰਹਮੰਡ ਖੰਡ ਕੋ ਕਰਤਾ ਕਰੇ ਸੋ ਹੋਏ ਰਹੋ।
ਜਿੰਨੇ ਬ੍ਰਹਮੰਡ ਖੰਡ ਨੇ, ਦੇਖੋ ਨਾ, ਜਿਹੜਾ ਇਹ ਹੈਗਾ ਇੱਕ ਦਾਣਾ ਵੀ ਹੈ, ਕੋਈ ਬੀਜ ਹੈ,
ਹੂੰ। ਠੀਕ ਹੈ।
ਉਗਲਾ।
ਹੂੰ
ਉਹ ਕਹਿੰਦੇ ਬੀਜੋ ਸੂਝੇ ਕੋ ਨਹੀਂ ਬਹਿ ਦਲੀਚਾ ਪਾਏ। ਅਜੋ ਤੂੰ ਬੀਜ ਰੂਪ ਹੈ, ਅੰਡਾ ਹੀ ਹੈ।
ਹੂੰ ਹੂੰ
ਜਦੋਂ ਚੋਂ ਮੁਰਗੀ ਮੁਰਗਾ ਬਣ ਜੂ, ਬੱਚਾ ਬਣ ਜੂ, ਕੋਈ ਜਾਨਵਰ ਬਣ ਜੂਗਾ, ਪੰਛੀ, ਤਾਂ ਹੀ ਅੱਖਾਂ ਨੇ ਤਾਂ ਹੀ ਦਿਖੂ। ਆਂਡਾ ਜਿੱਥੇ ਪਿਆ ਪਿਆ, ਕੋਈ ਪੈਰ ਧਰ ਦੇਵੇ, ਕੋਈ ਨਾ ਧਰ ਦੇਵੇ, ਉਹਦੇ ਜਿੱਥੇ ਪਿਆ ਉੱਥੇ ਪਿਆ।
ਹੂੰ। ਠੀਕ ਹੈ ਜੀ।
ਅਜੋ ਤੂੰ ਆਂਡਾ, ਆਂਡੇ ਨੂੰ ਨਹੀਂ ਕੋਈ ਦੀਂਹਦਾ ਹੁੰਦਾ। ਬੀਜੋ ਸੂਝੇ ਕੋ ਨਹੀਂ ਬਹੇ ਦਲੀਚਾ ਪਾਏ।
ਹੂੰ
ਇਹ ਤਾਂ ਟੱਪ ਕੇ ਬਹਿ ਗਏ ਅਰਥ ਕਰਨ Gurbani ਦੇ।
ਹੂੰ
ਉਹ ਪੰਡਤ ਬਹਿ ਗਿਆ, ਉਹ ਤਾਰਾ ਸਿੰਘ ਗੌਤਮ ਇਧਰੇ ਸਾਹਬ ਬਹਿ ਗਿਆ।
ਹੂੰ
ਹੰਸਾ ਦੇਖ ਤਰੰਦਿਆਂ ਬੱਗਾ ਵੀ ਆਇਆ ਚਾਓ, ਤੂੰ ਮੂੰਹੇ ਪੱਗ ਬੱਪੜੇ ਸਰਤਾਲ ਉੱਪਰ ਪਾਓ।
ਹੂੰ
ਇਹ ਗੱਲ ਕਹੀ ਸੀ Gurbani ਚ।
ਹੂੰ
ਇਹਨਾਂ ਦੇ ਸਰਤਾਲ ਉੱਪਰ ਪਾਉ ਹੋਏ ਪਏ ਨੇ ਟੀਕਾਕਾਰਾਂ ਦੇ ਸਾਰਿਆਂ ਦੇ, ਵਿਦਵਾਨ ਵੀ ਵਿੱਚੇ ਨੇ। ਵਿਦਵਾਨ ਨੂੰ ਕਿਵੇਂ ਅਰਥ ਆਲੂਗਾ ਗੁਰਮੁਖਾਂ ਦੀ ਗੱਲ ਨੂੰ? ਇਹ ਗੁਰਮੁਖੀ ਗੱਲ ਹੈ।
ਹੂੰ
ਗੁਰਮੁਖ ਨਹੀਂ ਅੱਧਾ ਅਰਥ ਆਉਂਦੇ ਹੁੰਦੇ ਚਾਹੀਦੇ ਕਿ ਜਿੰਨਾ ਚਿਰ ਪਤਾ ਨਾ ਲੱਗੇ ਉਹ ਨਹੀਂ ਬੋਲਦੇ ਹੁੰਦੇ, ਉਹ ਚੁੱਪ ਕਰ ਰਹਿੰਦੇ ਨੇ।
ਹੂੰ
ਉਹਨਾਂ ਦਾ ਹਾਜ਼ਮਾ ਨਹੀਂ ਖਰਾਬ ਹੁੰਦਾ, ਵਿਦਵਾਨ ਦਾ ਤਾਂ ਹਾਜ਼ਮਾ ਹੀ ਬਹੁਤ ਖਰਾਬ ਹੈ।
ਹੂੰ
ਉਹਦਾ ਮੱਛਰ ਵਾਂਗੂ ਥੋੜਾ ਮੱਛਰ ਕੱਢਾ ਖੋਲਦਾ, ਜਾਉਣ ਲੱਗਾ ਜਦ ਡੰਗ ਮਾਰਦਾ ਜਾਂ ਉੱਤੇ ਹੱਥ ਫੇਰਦੇ ਹੈ ਹੀ ਨਹੀਂ, ਪਤਾ ਹੀ ਨਹੀਂ ਹੁੰਦਾ। ਜੇ ਹੱਥ ਰੱਖਦੇ ਉੱਤੇ ਲੱਭਦਾ ਨਹੀਂ ਮੱਛਰ ਵੀ ਕੀ ਹੁੰਦਾ, ਪਰ ਡੰਗ ਜ਼ਰੂਰ ਮਾਰਦਾ ਜਾ ਕੇ।
ਠੀਕ ਹੈ ਜੀ।
ਇਹ ਜੇ ਵਿਦਵਾਨ ਨੇ, ਉਹ ਜਿਹੜੀ ਦੀ ਚੁੰਝੇ ਨਾਲ ਗਿਆਨ ਹੁੰਦਾ, ਜਦ ਅਖਬਾਰ 'ਚ ਲਿਖ ਦਿੰਦੇ ਨੇ ਜਾਂ ਬਿਆਨ ਦੇ ਦਿੰਦੇ ਨੇ ਜਾਂ ਕੋਈ ਕਿਤਾਬ ਲਿਖ ਦਿੰਦੇ ਨੇ,
ਹਾਂਜੀ।
ਜਾਂ ਉੱਤੇ ਉੱਤੇ ਟਿੱਪਣੀ ਕਰਦੇ ਫਿਰ ਕੱਖ ਵੀ ਨਹੀਂ, ਵਿੱਚੋਂ ਕੁਝ ਵੀ ਨਹੀਂ ਨਿਕਲਦਾ।
ਹਾਂਜੀ।
ਇਹ ਜਿਹੀਆਂ ਗੱਲਾਂ ਹੁੰਦੀਆਂ ਨੇ ਇਹਨਾਂ ਦੀਆਂ।
ਠੀਕ ਹੈ ਜੀ।
Gurbani 'ਚ ਲਿਖਿਆ ਹੈ ਸਭ ਕੁਝ, ਵਿਦਵਾਨਾਂ ਵਾਸਤੇ ਲਿਖਿਆ ਹੋਇਆ।
ਹੂੰ ਹੂੰ।
ਇਹ ਜਿਹੜੇ ਪੈ ਜਾਂਦੇ ਤੇ ਸੰਤ ਅਰਥ ਕਰਨ, ਉਲਟੇ ਅਰਥ ਕਰਦੇ ਤੇ ਉਹਨਾਂ ਵਾਸਤੇ ਪਹਿਲਾਂ ਤੇ ਕਰਦੇ ਆਏ ਨੇ, ਤਾਂ Gurbani 'ਚ ਲਿਖਿਆ ਹੋਇਆ।
ਹਾਂਜੀ। ਠੀਕ ਹੈ।
ਫਿਰ ਕੀ ਰੀਤ ਦੇ ਕੱਚ ਵਿੱਚ ਬੋਲਦੇ,
ਠੀਕ ਹੈ ਜੀ।
ਗੁਰ ਸਤਿਗੁਰ ਕੋ ਹਰ ਬਖਸ਼ਿਆ, ਹਰ ਅੰਮ੍ਰਿਤ ਭਗਤ ਭੰਡਾਰਾ, ਮੂਰਖ ਹੋਏ ਤਿਨ ਕੀ ਰੀਸ ਕਰੇ ਤੇ ਸਾਲ ਪਰਤ ਮੁਕਾਰਾ।
ਭਗਤ ਭੰਡਾਰਾ। ਹਾਂਜੀ।
ਕਿਉਂ ਭਗਤੀ ਲਿਖੀ, ਕਿਉਂ ਲੋੜ ਪਈ ਇਹਦੀ?
ਠੀਕ। ਠੀਕ ਹੈ ਜੀ।
ਉਦੋਂ ਵੀ ਸੀਗੇ ਜੇ, ਹੁਣ ਵੀ ਹੈਗੇ ਨੇ, ਰਹਿਣਗੇ ਵੀ।
ਹੂੰ। ਠੀਕ ਹੈ ਜੀ।
ਉਦੋਂ ਪਹਿਲਾਂ ਵੀ ਸੀ, ਤਿੰਨਾਂ ਕਾਲਾਂ ਜਿੱਦਾਂ ਉੱਤੇ ਹੀ ਆਉਣਗੇ, ਹੁਣ ਵੀ ਹੈਗੇ ਨੇ।
ਠੀਕ ਹੈ। ਹੂੰ। ਹਾਂਜੀ। ਜਨਨੀ ਕੇਰੇ ਉਦਕ ਉਦਕ ਮਹਿ ਪਿੰਡ ਕੀਆ ਦਸ ਦੁਆਰਾ।
ਮਾਤਾ ਦੇ ਉਦਰ ਦੇ ਵਿੱਚ,
ਹੂੰ ਹੂੰ।
ਮਾਤਾ ਦੇ ਪੇਟ ਦੇ ਵਿੱਚ ਆ 10 ਦੁਆਰੇ ਦਾ ਪਿੰਡ ਬਣਾਇਆ
ਹੂੰ। ਠੀਕ ਹੈ ਜੀ। ਜਨਨੀ।
ਤੇ ਕੀਆ 10 ਦੁਆਰਾ ਜਨਨੀ ਕੇਰੇ
ਹਾਂਜੀ। ਉਦਰ ਉਦਕ ਮਹਿ।
ਉਦਰ ਉਦਕ ਪਾਣੀ ਹੁੰਦਾ ਨਾ,
ਹੂੰ। ਹਾਂਜੀ।
ਪਿੰਡ ਕੀਆ 10 ਦੁਆਰਾ।
ਹੂੰ।
ਉਹਦੇ ਉਦਰ ਦੇ ਵਿੱਚ, ਉਹਦੇ ਪੇਟ ਦੇ ਵਿੱਚ ਪਾਣੀ ਦਾ ਹੈ ਬੁਲਬੁਲਾ ਪੈਦਾ ਕਰ ਲਿਆ, ਪਾਣੀ ਤੋਂ ਸਰੀਰ ਪੈਦਾ ਕਰ ਲਿਆ।
ਹੂੰ। ਹੂੰ। ਠੀਕ ਹੈ ਜੀ।
10 ਦੁਆਰੇ ਦਾ ਪਰ ਪਿੰਡ, ਔਰਤ ਦਾ ਸਰੀਰ 12 ਦੁਆਰੇ ਦਾ ਹੁੰਦਾ,
ਹੂੰ। ਹੂੰ। ਅੱਛਾ ਜੀ।
10 ਦਾ ਨਹੀਂ ਹੁੰਦਾ।
ਹੂੰ ਹੂੰ। ਠੀਕ।
ਇਹ ਖਾਸ ਗੱਲ ਹੈ, 10 ਦੁਆਰੇ ਤਾਂ ਲਿਖੇ ਨੇ ਬਾਰ-ਬਾਰ Gurbani 'ਚ, ਕਿਉਂਕਿ ਦੁਆਰੇ ਜ਼ਿਆਦਾ ਵੀ ਹੁੰਦੇ ਨੇ, ਔਰਤ ਦੇ 2 ਦੁਆਰੇ ਦੁੱਧ ਵਾਲੇ ਹੁੰਦੇ ਨੇ।
ਹੂੰ। ਅੱਛਾ ਜੀ। ਹੂੰ ਹੂੰ। ਅੱਛਾ ਜੀ।
ਉਹ ਔਰਤ ਚੀਜ਼ ਹੋਰ ਬਣਾਈ, ਉਹਦਾ ਸਰੀਰ ਹੋਰ ਚੀਜ਼ ਹੈ।
ਹੂੰ।
ਔਰਤ ਮਾਇਆ ਨਾਲ ਜੋੜ ਸਕਦੀ ਹੈ, ਜਨਮ ਦਿੰਦੀ ਹੈ, ਮਾਰਦੀ ਨਹੀਂ ਹੈ।
ਹੂੰ।
ਜਿਹੜਾ Guru ਹੈ, ਜਿਹੜਾ ਗੁਰਮੁਖ ਹੈ, ਜਿਹੜਾ ਆਪਣਾ ਉਪਦੇਸ਼ ਕਰਦਾ ਹੈ,
ਹੂੰ। ਹੂੰ।
ਜਿਹਨੂੰ ਅਸੀਂ ਸਤਿਗੁਰ ਕਹਿੰਦੇ ਹਾਂ, ਉਹ ਮਰਨ ਕਬੂਲ ਕਰਾਉਂਦਾ।
ਹੂੰ।
ਉਹ ਜਿਉਂਦੇ ਨੂੰ ਸਤਿਗੁਰ ਮੇਰਾ ਮਾਰ ਜਵਾਲੇ, ਉਹ ਮਾਰ ਕੇ ਜਿਉਂਦਾ ਕਰਦਾ ਹੈ, ਫਿਰ ਪੈਦਾ ਕਰਦੀ ਹੈ, ਮਾਰ ਨਹੀਂ ਸਕਦੀ ਹੈ।
ਹੂੰ।
ਸਰੀਰ ਛੱਡਣ ਦੀ ਗੱਲ ਨਹੀਂ ਕਰ ਸਕਦੀ ਔਰਤ, ਕਦੇ ਵੀ ਨਹੀਂ ਕਰਦੀ।
ਤੇ ਇਹ ਫਿਰ 12 ਕਹਿੰਦੇ ਹੋ, ਇਹ ਗਰਭ ਵਾਲਾ ਵੀ ਤਾਂ ਹੁੰਦਾ, ਫਿਰ ਉਹ 13 ਨਹੀਂ ਹੋ ਗਏ?
ਨਹੀਂ ਨਹੀਂ ਨਹੀਂ, ਇੱਕੋ ਹੀ ਆ ਉਹ ਦੋ ਨਹੀਂ।
ਹੂੰ। ਅੱਛਾ, ਠੀਕ ਹੈ ਜੀ।
ਬਾਹਰੋਂ ਆ ਕੇ ਇੱਕੋ ਹੀ ਦੁਆਰ ਹੈ, ਉਹ
ਅੱਛਾ ਜੀ।
ਅੰਦਰ ਹੈ, ਉਹ
ਠੀਕ ਹੈ ਜੀ।
ਬਾਹਰ ਤਾਂ ਉਹੀ ਹੈ।
ਹੂੰ ਹੂੰ।
ਠੀਕ ਹੈ ਜੀ। ਤੇ ਇੱਥੇ ਜਦੋਂ ਕੀ ਆ 10 ਦੁਆਰਾ ਕਿਹਾ, ਇਹ ਕਿਉਂ ਕਿਹਾ ਫਿਰ 10 ਦੁਆਰਾ? ਇਹ ਕਿਹਦੇ ਵਾਸਤੇ ਕਿਹਾ ਜੀ ਫਿਰ?
ਆਦਮੀ ਆਪ, ਕਿਉਂਕਿ ਆਦਮੀ ਵਾਸਤੇ ਸਾਰੀ ਗੱਲ
ਹੂੰ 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 ਠੀਕ ਹੈ ਜੀ।
ਗੁਰਮੁਖ ਸ਼ਬਦ ਵਰਤਿਆ, ਗੁਰਮੁਖੀ ਲਫ਼ਜ਼ ਵੀ ਉਹਦੇ ਬਾਅਦ ਜਿਵੇਂ ਸੰਤ ਹੈ,
ਹੂੰ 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 ਹੂੰ
ਸੰਤ ਦਾ ਇਸਤਰੀ ਨੂੰ Gurbani 'ਚ ਕਿਤੇ ਨਹੀਂ ਆਇਆ ਹੋਇਆ।
ਹੂੰ
ਸਾਧ ਹੈ, ਸਾਧ ਦਾ ਜ਼ਿਕਰ ਆਉਂਦਾ, ਸਿੱਖ ਦਾ ਜ਼ਿਕਰ ਆਉਂਦਾ, ਸਿੱਖਣੀ ਦਾ ਨਹੀਂ ਆਉਂਦਾ।
ਹੂੰ ਹੂੰ
ਸਾਰਾ ਉਪਦੇਸ਼ ਪੁਲਿੰਗ ਨੂੰ ਹੈ।
ਠੀਕ ਹੈ ਜੀ।
ਜੇ ਇਸਤਰੀ ਨੂੰ ਉਪਦੇਸ਼ ਵੀ ਹੈ ਕਿਤੇ ਤਾਂ ਉਪਦੇਸ਼ ਹੋਰ ਕਿਸਮ ਦਾ।
ਹੂੰ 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 ਠੀਕ ਹੈ ਜੀ।
ਇਸਤਰੀ ਰੂਪ ਦੇ ਉੱਤੇ ਖੜੀ ਹੈ, ਅੱਖ ਨਾਲ ਜੋ ਦੇਖਦੀ ਹੈ ਉਹਨੂੰ ਸੱਚ ਮੰਨਦੀ ਹੈ, ਉਹ ਦੁਕਾਨ ਨਹੀਂ ਜਾ ਸਕਦੀ।
ਹੂੰ ਹੂੰ
ਜਿੰਨੀ ਭਗਤੀ ਹੋਰ ਹੈ ਬਾਕੀ ਸਾਰੀ
ਹਾਂਜੀ
ਬਾਮ ਮਾਰਗੀ, ਜਿਹਨੂੰ ਭਗਤੀ ਕਹਿੰਦੇ ਬਾਮ ਮਾਰਗੀ,
ਹਾਂਜੀ।
ਔਰਤ ਦੀ ਭਗਤੀ।
ਅੱਛਾ ਜੀ।
ਬਾਮ ਬਾਇਆ ਹੱਥ ਔਰਤ ਦਾ ਹੁੰਦਾ ਖੱਬਾ,
ਅੱਛਾ ਜੀ।
ਬਾਮ ਮਾਰਗੀ ਹੈ, ਬਾਇਆ ਹੱਥ ਖੱਬਾ ਹੁੰਦਾ,
ਹੂੰ
ਖੱਬੇ ਪਾਸੇ ਐਸੇ ਕਰਕੇ ਜਨਾਨੀ ਨੂੰ ਬਣਾ।
ਅੱਛਾ ਜੀ।
ਸੱਜਾ ਹੱਥ ਜਿਹੜਾ ਹੁੰਦਾ ਇਹ ਸੱਚ ਦਾ ਹੁੰਦਾ, ਖੱਬਾ ਹੱਥ ਝੂਠ ਦਾ ਹੁੰਦਾ, ਮਾਇਆ ਦਾ ਹੁੰਦਾ।
ਹੂੰ ਅੱਛਾ ਜੀ।
ਬਾਹਰ ਜੇ ਕਰ ਦਾਣੇ ਨੇ
ਹੂੰ ਹੂੰ
ਉੱਤੇ ਦਹਿਣਾ ਕਿਹਾ ਗਿਆ। ਸਿੱਧ ਸਨਮੁਖ ਮੁਖ ਜੋਬ ਹੈ, ਰਿੱਧ ਬਸੈ ਬਾਮ ਅੰਗ ਖੱਬਾ ਹੱਥ।
ਹੂੰ
ਰਿੱਧ ਕੀ ਹੈ? ਮਾਇਆ।
ਠੀਕ ਹੈ ਜੀ।
ਤੀਨ ਤਲੋਕੇ ਮਾਇਆ, ਮਾਇਆ ਦਾ ਗਿਆਨ ਖੱਬੇ ਹੱਥ ਹੁੰਦਾ। ਇਸਤਰੀ ਕੋ ਮਾਇਆ ਦਾ ਗਿਆਨ ਆਦਮੀ ਜਿਹਨਾਂ ਹੋ ਸਕਦਾ ਹੈ, ਬ੍ਰਹਮ ਗਿਆਨ ਨਹੀਂ ਹੋ ਸਕਦਾ, ਨਾ ਕਦੇ ਹੋਊਗਾ ਨਾ ਹੋਇਆ।
ਹੂੰ ਹੂੰ ਠੀਕ ਹੈ ਜੀ।
ਆ ਜਿਹੜੇ ਮਾਇਆ ਦੇ ਗਿਆਨ ਨੇ, ਸਾਇੰਸ ਦੇ ਹੋਰ ਡਾਕਟਰੀ ਦਾ, ਇਹ ਸਭ ਹੋ ਸਕਦੇ ਨੇ, ਆਦਮੀ ਦੇ ਬਰਾਬਰ ਦੇ ਵੀ ਹੋ ਸਕਦੇ ਨੇ।
ਹੂੰ ਹੂੰ ਠੀਕ ਹੈ। ਹੂੰ
ਮਾਇਆ ਦਾ ਹੈ ਤਾਂ ਮਾਇਆ 'ਚ ਬਰਾਬਰੀ ਕਰ ਸਕਦੀ ਹੈ, ਬ੍ਰਹਮ ਗਿਆਨ ਵਾਲੇ ਪਾਸੇ ਨਹੀਂ ਕਰ ਸਕਦੀ, ਕਦੇ ਵੀ ਨਹੀਂ ਅੱਜ ਤੱਕ ਕੀਤਾ।
ਠੀਕ ਹੈ। ਹੂੰ ਹੂੰ ਠੀਕ ਹੂੰ
ਕੋਈ ਧਰਮ ਔਰਤ ਨੇ ਨਹੀਂ ਬਣਾਇਆ,
ਠੀਕ ਹੈ ਜੀ।
ਕੋਈ ਗ੍ਰੰਥ ਔਰਤ ਨੇ ਜੇ ਬਣਾਏ ਨੇ ਉਹ ਤ੍ਰਿਆ ਚਰਿੱਤਰ ਨੇ, ਜਿੱਥੇ ਔਰਤ ਪ੍ਰਧਾਨ ਉਹ ਤ੍ਰਿਆ ਚਰਿੱਤਰ ਨੇ ਸਾਰੇ।
ਹੂੰ ਹੂੰ ਠੀਕ ਹੈ ਜੀ।
ਇਹ ਵੀ ਇੱਕ ਪੱਖ ਹੈ ਇਸ ਗੱਲ ਦਾ, ਤ੍ਰਿਆ ਚਰਿੱਤਰ ਦੇ ਲਈ
ਹੂੰ ਹੂੰ ਠੀਕ ਹੈ ਜੀ।
ਇਹ ਸੱਚ ਹੈ।
ਠੀਕ ਹੈ।
ਨਾ ਕਿਸੇ ਵੀ ਧਰਮ ਨੇ, ਚਾਹੇ ਉਹ ਈਸਾਈ ਨੇ, ਅੱਜ ਤੱਕ ਜਿੰਨੇ ਪੋਪ ਹੋਏ ਨੇ ਆਦਮੀ ਹੋਏ ਨੇ,
ਹੂੰ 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 ਠੀਕ ਹੈ ਜੀ।
ਰੌਲਾ ਉੱਥੇ ਵੀ ਬੋਲਦੇ ਨੇ।
ਹੂੰ
ਅੱਜ ਤੱਕ ਜਿੰਨੇ ਵੀ ਦੂਏ ਨੇ ਮੁਸਲਮਾਨਾਂ ਦੇ ਸਭ ਆਦਮੀ ਹੋਏ ਨੇ, ਨਮਾਜ਼ ਪੜ੍ਹਾਉਂਦੇ ਨੇ।
ਹੂੰ ਹੂੰ
ਔਰਤ ਤਾਂ ਖੈਰ ਉੱਥੇ ਤਾਂ ਉਹਨਾਂ ਨੇ ਤਾਂ ਬੈਨ ਲਾਤਾ, ਉਹ ਤਾਂ ਮਸਜਿਦ ਜਾ ਨਹੀਂ ਸਕਦੀ ਔਰਤ, ਉਹ ਤਾਂ ਘਰ ਨਮਾਜ਼ ਪੜ੍ਹੇ।
ਹੂੰ ਹੂੰ ਠੀਕ ਹੈ ਜੀ।
ਉਹਨਾਂ ਦਾ ਉਹਨਾਂ ਨੇ ਪਹਿਲਾਂ ਹੀ ਉਹਨਾਂ ਨੇ ਫਾਹੇ ਵੜਤਾ।
ਹੂੰ ਹੂੰ
ਸਾਡੇ ਵੀ ਸੰਗਤ ਵਿੱਚ ਔਰਤਾਂ ਨਹੀਂ ਸੀ ਜਾਂਦੀਆਂ Guru ਕਾਲ ਵੇਲੇ।
ਅੱਛਾ ਜੀ।
ਕੋਈ ਸਾਡੇ ਕੋਲ ਸਬੂਤ ਨਹੀਂ ਹੈ।
ਹੂੰ ਹੂੰ।
ਸ਼ੁਰੂ ਕਾਲ ਹੋਇਆ ਜਾਂ ਗੱਡਿਆਂ ਤੇ ਸਮਾਨ ਪਾ ਕੇ ਤੁਰੇ ਹੋਏ ਸੀ ਘਰ ਛੱਡ ਕੇ,
ਅੱਛਾ ਜੀ।
ਉਦੋਂ ਕੁਝ ਹੋਰ ਤਰ੍ਹਾਂ ਦੀ ਆ ਗਈ ਗੱਲ।
ਹੂੰ ਹੂੰ।
ਭਾਈ ਭਾਗੋ ਗਈ ਜ਼ਰੂਰ ਹੈ ਜੰਗ ਦੇ ਵਿੱਚ, ਪਰ ਕੱਲੀ ਉਹ ਬਚੀ ਹੈ, ਬਾਕੀ ਸਾਰੇ ਸ਼ਹੀਦ ਹੋ ਗਏ।
ਠੀਕ ਹੈ ਜੀ।
ਲਾੜੀ ਦਿੱਤੀ ਜਾਂਦੀ ਨਹੀਂ ਰਹਿਣ ਦਿੱਤੀ ਉਹਨਾਂ ਕਿ ਪਿੱਛੇ ਚਲੇ ਜਾਓ, ਤੁਹਾਨੂੰ ਵੀ ਨਿਯੰਤਰਣ ਦਾ ਹੁਕਮ ਨਹੀਂ ਹੈ।
ਹੂੰ ਹੂੰ। ਹੂੰ ਹੂੰ।
ਕੋਈ ਜ਼ਖਮ ਨਹੀਂ ਹੋਇਆ, ਕੋਈ ਉਹਦਾ ਕੁਝ ਨਹੀਂ ਹੋਇਆ ਵਿਗੜਿਆ, ਕੱਲੀ ਉਹ ਜਿਉਂਦੀ ਰਹੀ, ਬਾਕੀ ਸ਼ਹੀਦ ਹੋ ਗਏ।
ਠੀਕ ਹੈ ਜੀ।
ਉਹ ਕਾਹਦੀ ਜਿਉਂਦੀ ਰਹੇਗੀ?
ਹੂੰ।
ਪਰ ਇਹ ਗੱਲਾਂ ਕਰ ਲੈਂਦੇ ਨੇ ਵਿਦਵਾਨ, ਜਦ ਉਹ ਦੂਏ ਹੱਥ ਪੁੱਠੇ ਹੱਥ ਦੀ ਪੈਂਦੀ ਹੈ ਫਿਰ ਚੁੱਪ ਕਰ ਜਾਂਦੇ ਨੇ।
ਠੀਕ ਹੈ ਜੀ।
ਕੱਲੀ ਉਹ ਕਿਉਂ ਬਚ ਗਈ, ਬਾਕੀ ਕਿਉਂ ਨਹੀਂ ਕੋਈ ਬਚਿਆ?
ਹੂੰ ਹੂੰ।
ਇਹਨਾਂ ਦੇ ਹਿੱਸੇ 'ਚ ਨਹੀਂ ਆਇਆ ਹੈ।
ਠੀਕ ਹੈ ਜੀ।
ਇਹਨਾਂ ਦਾ ਸੰਸਾਰ ਪੈਦਾ ਕਰਨਾ ਹੈ,
ਹੂੰ ਹੂੰ।
ਇਹਨਾਂ ਦੇ ਹਿੱਸੇ 'ਚ ਹੈ। ਇਹ ਵੀ ਛੋਟਾ ਕੰਮ ਨਹੀਂ ਹੈ,
ਠੀਕ ਹੈ ਜੀ।
ਛੋਟਾ ਕੰਮ ਨਹੀਂ ਹੈ। ਇਹ ਆਦਮੀ ਨਹੀਂ ਕਰ ਸਕਦਾ।
ਹੂੰ ਹੂੰ। ਹਾਂਜੀ।
ਆਦਮੀ ਆਪਣੀ ਜਗ੍ਹਾ ਹੈ, ਆਪਣੀ ਜਗ੍ਹਾ ਹੈ।
ਹੂੰ ਹੂੰ।
ਇਹਦੇ ਵਾਲਾ ਕੰਮ ਆਦਮੀ ਨਹੀਂ ਕਰ ਸਕਦਾ, ਆਦਮੀ ਵਾਲਾ ਕੰਮ ਇਹ ਨਹੀਂ ਕਰ ਸਕਦੀ। ਦੋਵਾਂ ਦੇ ਕੰਮ ਅਲੱਗ-ਅਲੱਗ ਨੇ।
ਠੀਕ ਹੈ ਜੀ।
ਇਹਨਾਂ ਦਾ ਕੋਈ ਕੰਪੀਟੀਸ਼ਨ ਦਾ ਮਤਲਬ ਹੀ ਨਹੀਂ ਹੈ ਕੋਈ ਇਸ ਗੱਲ
ਹੂੰ ਹੂੰ।
ਬਰਾਬਰੀ ਦਾ ਕੋਈ ਮਤਲਬ ਹੀ ਨਹੀਂ ਹੈ।
ਠੀਕ ਹੈ ਜੀ।
Gurbani ਦੇ ਫਰਜ਼ ਦੀ ਖਸਮੇ ਕਰੇ ਬਰਾਬਰੀ, ਫਿਰ ਗੈਰ ਅੰਦਰ ਪਾਏ।
ਹੂੰ ਹੂੰ।
ਭੁਗਤੀ ਹੈ ਸਾਡੇ ਕੋਲ।
ਠੀਕ ਹੈ।